ਹਾਂਜੀ ਦੋਸਤੋ, ਨਮਸਕਾਰ। ਮੈਂ MOTHER INDIA ਤੋਂ ਮਨਪ੍ਰੀਤ ਕੌਰ। ਅੱਜ ਆਪਾਂ ਜਾ ਰਹੇ ਹਾਂ ਜੀ ਬਾਬਾ ਜੀ ਦੇ ਨੰਗਲਾਂ। ਦੀਵਾਲੀ ਦੀਆਂ ਰੌਣਕਾਂ ਖੂਬ ਮਾਰਕੀਟ ਵਿੱਚ, ਪਰ ਆਪਾਂ ਮਾਰਕੀਟ ਤੋਂ ਬਾਹਰ ਨਿਕਲੇ ਆਏ ਹਾਂ। ਜੀ ਹੈ ਨਹੀਂ ਇੱਥੇ।
ਦੀਵਾਲੀ ਇਕੱਠੀ ਕਰਦੇ ਫਿਰਦੇ ਹੋਣੇ ਆ ਆਪਦੇ ਸਾਮੀਆਂ ਕੋਲੋਂ। ਹੁਣ ਇਹਨਾਂ ਨੂੰ ਇੱਥੇ ਕੀ ਕਰਨਾ?
ਨਹਿਰਾਂ ਵੀ ਬੰਦ ਕੀਤੀਆਂ ਪਈਆਂ ਨੇ। ਆਪਾਂ ਕਹਿੰਦੇ ਆ ਬਈ ਭਈਏ ਭਜਾਓ, ਬਟ ਜਿਹੜੀਆਂ ਇਹ ਸਰਕਾਰਾਂ ਨੇ ਗਊਸ਼ਾਲਾ ਕਹਿਣ ਦੀ ਉਹ ਦਿਖਾਈ ਦੇ ਰਹੀ ਹੈ ਜੀ ਬੂਟਿਆਂ ਦੇ ਵਿੱਚ ਦੀ। ਤੇ ਇਹ ਤਕਰੀਬਨ ਸਾਥ ਦਿੰਦੀ ਹੈ, ਛਠ ਪੂਜਾ ਲਈ ਨਹਿਰਾਂ ਬੰਦ ਕਰੀਆਂ ਜਾਂਦੀਆਂ ਨੇ। ਮੇਰੇ ਹਿਸਾਬ ਨਾਲ 28 29 ਤਰੀਕ ਦੀ ਛਠ ਪੂਜਾ ਵੀ ਹੈ, ਦੀਵਾਲੀਓਂ ਬਾਅਦ ਹੁੰਦੀ ਹੈ। ਝੋਨੇ ਦੀ ਖੇਤੀ ਪੂਰੇ ਜੋਬਨ ਨਾਲ।
ਕਟਾਈ ਹੋ ਰਹੀ।
ਕਟਾਈ ਹੋ ਰਹੀ ਹੈ, ਕਈ ਥਾਵਾਂ ਤੇ ਤਾਂ ਹੋ ਗਈ ਹੈ, ਕਈ ਥਾਵਾਂ ਤੇ ਹੋ ਰਹੀ ਹੈ।
ਵੈਸੇ ਤਾਂ ਇਹਨਾਂ ਦਿਨਾਂ 'ਚ ਇਹ ਝੋਨੇ ਦੇ ਗਰਦ ਗੁਰਦ ਨਾਲ ਖਾਂਸੀ ਖੁੰਸੀ ਜਿਹੀ ਕਾਫੀ ਵੱਧ ਜਾਂਦੀ ਹੈ, ਬਟ ਇਸ ਤੋਂ ਬਾਅਦ
ਲੋਕਾਂ 'ਚ ਵਿੱਚ ਤਬਦੀਲੀ ਆਈ ਆ।
ਇਹਦੀ ਕਟਾਈ ਤੋਂ ਬਾਅਦ
ਤੇ ਹੁਣ ਇਹਨੂੰ ਅੱਗ ਉੱਗ ਨਹੀਂ ਲਾ ਰਹੇ ਲੋਕੀ। ਇਹਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ।
ਕਣਕ ਦੀ ਬਿਜਾਈ ਹੋ ਜੂਗੀ ਜੀ। ਸਾਡਾ ਬਹੁਤ ਵਧੀਆ ਦੇਸ਼ ਹੈ, ਜਿਹਦੇ 'ਚ ਹਰ ਟਾਈਮ ਕੋਈ ਨਾ ਕੋਈ ਫਸਲ ਵਧੀਆ ਉਗਾਈ ਜਾਂਦੀ ਹੈ। ਹੁਣ ਥੋੜ੍ਹੀ ਦੇਰ ਤੱਕ ਬਰਸੀਨ ਵੀ ਸ਼ੁਰੂ ਹੋ ਜਾਣੇ ਆ, ਸਾਗ ਸ਼ੁਰੂ ਹੋ ਜਾਣਗੇ। ਪੰਜਾਬ ਦਾ ਖਾਸ
ਪੰਜਾਬ ਇੱਕ
ਸਾਗ ਦੀ ਬਹੁਤ ਮਹੱਤਤਾ।
ਦੇਸ਼ ਦਾ ਢਿੱਡ ਭਰਦਾ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਉੱਤੇ ਹੋਵੇ ਮੱਖਣ ਦਾ ਪੇੜਾ, ਬੜਾ ਆਨੰਦ ਆਉਂਦਾ ਖਾਣ ਨੂੰ। ਪਹਿਲਾਂ ਲੋਕ ਖਾਦ ਦਾ ਹੀ ਖਾਂਦੇ ਹੁੰਦੇ ਸੀ, ਪਰ ਹੁਣ ਤਾਂ ਕਿਸੇ ਨੂੰ ਡਾਇਬਿਟੀ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਬਿਮਾਰੀਆਂ ਨਾਲ ਹੀ ਘਿਰੇ ਪਏ ਨੇ, ਕਿਉਂਕਿ ਸਾਡੀਆਂ ਫਸਲਾਂ 'ਚ ਰੀਹ ਵਗੈਰਾ ਜ਼ਿਆਦਾ ਪੈਣ ਲੱਗ ਗਏ ਨੇ। ਪਹਿਲਾਂ ਰੂੜੀ ਦਾ ਰਿਓ ਪਾਉਂਦੇ ਹੁੰਦੇ ਸੀ। ਇੱਧਰ ਵੱਢ ਦਿੱਤੇ ਗਏ ਆ ਜੀ ਚਾਵਲ। ਵਧੀਆ ਵੱਢੇ ਹੋਏ ਨੇ, ਕੋਈ ਉਹ ਟੰਡਲ ਜਿਹੇ ਨਹੀਂ ਖੜ੍ਹੇ ਹੈਗੇ ਜਿਹੜੇ ਲੋਕੀ ਅੱਗ ਲਾਉਂਦੇ ਸੀ। ਇਹ ਪ੍ਰੋਸੀਜਰ ਖਤਮ ਹੋ ਚੁੱਕਿਆ ਹੋਇਆ ਵੀ ਹੁਣ ਅੱਗ ਉੱਗ ਲਾਉਣ ਦਾ ਕੋਈ ਉਹ ਨਹੀਂ ਹੈਗਾ, ਹੁਣ ਤਾਂ ਸਿੱਧੀ ਵਾਹੀ ਕਰਨਗੇ। ਇਹ ਹੱਥ ਨਾਲ ਝਾੜ ਰਹੇ ਨੇ। ਸਰ੍ਹੋਂ ਉੱਗ ਚੁੱਕੀ ਹੈ।
ਇੱਧਰ ਮੱਕੀ ਵੀ ਬੀਜੀ ਹੋਈ, ਮੱਕੀ ਬੀਜੀ ਹੋਈ।
ਆਹ ਮੱਕੀ ਬੀਜੀ ਹੋਈ ਹੈ ਜੀ। ਆਹ ਇੱਕ ਬੀਜਿਆ ਹੋਇਆ, ਗੰਨੇ ਉੱਗਣ ਲੱਗਣਗੇ। Primary school Nangal.
ਹਾਂਜੀ, ਬੰਦੇ ਹੁੰਦੇ ਆ, ਟੀਚਰ ਹੁੰਦੇ ਆ, ਸਟੂਡੈਂਟ ਹੁੰਦੇ ਆ, ਬੱਚੇ। ਟਾਂਡੀ ਬਰਸੀਨ, ਮੱਕੀ ਬੀਜੀ ਹੋਈ ਹੈ ਜੀ। ਗੁਰਦੁਆਰਾ ਸਾਹਿਬ। ਕਰੇਨ ਖੜੀ ਹੋਈ ਹੈ ਚਾਵਲ ਕੱਟਣ ਵਾਸਤੇ। ਆ ਗੰਨੇ ਲੱਗੇ ਹੋਏ ਜੀ। ਜੈ ਬਾਬਾ ਜੀ ਦੀ।
ਜੈ ਸ਼ਿਵ ਭੋਲੇ ਦਾ ਮੰਦਰ। ਜੈ ਮੇਰੇ ਸ਼ਿਵ। ਗੌਰਾ ਮਈਆ। ਜੈ ਹੋ ਨੰਦੀ ਜੀ ਕੀ। ਪੰਡਤ ਜੀ, ਮਧੂ, ਆ ਖੋਲਿਓ ਮਾੜਾ ਜਿਹਾ। ਸ਼ੇਰਾਂ ਵਾਲੀ ਮਾਂ। ਵੀਰ ਬਜਰੰਗੀ ਕੀ ਜੈ, ਮਾਂ ਸ਼ੇਰਾਂ ਵਾਲੀ ਕੀ ਜੈ। ਲੱਡੂ ਗੋਪਾਲ ਜੀ ਕੀ।
गोलगप्पे खाने?
ਬਾਪੂ ਗਏ ਹੋਏ ਆ?
हाँ, ਪਿੰਡ ਗਏ।
ਠੀਕ ਠਾਕ ਹੈ। ਇਹ ਸਾਡੇ ਮਈਆ ਜੀ ਨੇ, ਬਹੁਤ ਦੇਰ ਤੋਂ ਸੇਵਾ ਕਰਦੇ ਆ ਬਾਬਾ ਜੀ ਦੀ। ਤੇ ਇਹਨਾਂ ਦਾ ਬੇਟਾ ਬਲਰਾਮ ਓਕੇ, ਇਹ ਨਾਮ ਬਲਰਾਮ ਹੈ।
ਜੀ।
ਇਹ ਵੀ ਬਹੁਤ ਦੇਰ ਤੋਂ ਸੇਵਾ ਕਰਦੇ ਆ।
ਖਾਣਾ ਹੈ? ਖਾ ਲੈ। ਖਾ ਲੈ ਕੋਈ।
ਇਹਨਾਂ ਦੀ ਵਹੁਟੀ ਬਲਰਾਮ ਜੀ ਦੀ।
हम तीन की मना रहे हैं, आज की मनाएंगे, कल की और परसों की, तीन दिन मनाएंगे।
ਕਿਸੇ ਭਗਤ ਨੇ ਲੜੀਆਂ ਲਾਈਆਂ, ਭਗਵਾਨ ਉਹਨਾਂ ਦੀ ਮਨੋਕਾਮਨਾ ਪੂਰਨ ਕਰਨ। ਜੈ। ਚਲੋ ਜੀ, ਮੱਥਾ ਟੇਕ ਲਈਏ, ਮਿਲਦੇ ਹਾਂ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਨਮਸਕਾਰ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਹੌਸਲਾ ਦਿਆ ਕਰੋ ਭੈਣ ਭੈਣ ਭਾਈਆਂ ਨੂੰ। ਨਮਸਕਾਰ ਜੀ।